ਅਮਰੀਕਾ ਅਮਰੀਕਾ ਵੱਲੋਂ ਲਗਾਤਾਰ ਡਿਪੋਰਟ ਹੋ ਕੇ ਭਾਰਤ ਆ ਰਹੇ ਲੋਕ, ਤਿੰਨ ਜਹਾਜ਼ ਭਾਰਤ ਆ ਚੁੱਕੇ ਨੇ, ਚੌਥੇ ਜਹਾਜ਼ ਦੀ ਖਬਰ ਵੀ ਕਿਸੇ ਵੀ ਸਮੇਂ ਆ ਸਕਦੀ ਹੈ। ਤਿੰਨ ਜਹਾਜ਼ਾਂ ਦੇ ਵਿੱਚ ਤਿੰਨ ਸੌ ਬੱਤੀ ਭਾਰਤੀ ਵਾਪਸ ਭੇਜ ਦਿੱਤੇ ਗਏ ਨੇ ਤੇ ਉਹਨਾਂ ਦੇ ਨਾਲ ਜਿਹੋ ਜਿਹਾ ਵਿਵਹਾਰ ਹੋਇਆ ਉਹਦੇ ਤੇ ਰੋਜ਼ ਚਰਚਾ ਹੁੰਦੀ ਆ ਰਹੀ ਆ। ਇਸ ਦੇ ਦਰਮਿਆਨ ਹੀ ਆਪਾਂ ਲੰਘੇ ਦਿਨੀਂ ਉਸ ਪਹਿਲੂ ਤੇ ਵੀ ਚਰਚਾ ਕਰ ਚੁੱਕੇ ਹਾਂ ਕਿ ਚੌਦਾਂ ਲੱਖ ਪੰਜਾਬੀਆਂ ਨੂੰ ਕੀ ਉੱਥੋਂ ਤੋਰਿਆ ਜਾ ਸਕਦਾ। ਜਿਸ ਤਰ੍ਹਾਂ ਉੱਥੋਂ ਅਮਰੀਕਾ ਨੇ, ਟਰੰਪ ਸਰਕਾਰ ਨੇ ਆਪਣੇ ਵੀਹ ਇਮੀਗ੍ਰੇਸ਼ਨ ਜੱਜਾਂ ਨੂੰ ਲਾਂਭੇ ਕੀਤਾ ਤੇ ਪੈਂਤੀ ਲੱਖ ਦੇ ਕਰੀਬ ਉੱਥੇ ਫਾਈਲਾਂ ਪੈਂਡਿੰਗ ਪਈਆਂ ਨੇ ਜਿਹੜੀਆਂ ਉੱਥੇ ਸ਼ਰਨਾਰਥੀ ਦਾ ਦਰਜਾ ਹਾਸਲ ਕਰਨ ਲਈ ਨੇ, ਤੇ ਉਹਨਾਂ ਪੈਂਤੀ ਲੱਖ ਫਾਈਲਾਂ 'ਚ ਚਾਲੀ ਫੀਸਦੀ ਸਾਡੇ ਪੰਜਾਬੀ ਮੂਲ ਦੇ ਨੇ ਤੇ ਚਾਲੀ ਫੀਸਦੀ ਦਾ ਮਤਲਬ ਚੌਦਾਂ ਲੱਖ ਦੇ ਕਰੀਬ ਇਹ ਅੰਕੜਾ ਹੈ ਕਿ ਉਹਨਾਂ ਨੂੰ ਵਾਪਸ ਭੇਜਿਆ ਜਾਊਗਾ। ਚਲੋ, ਇੱਕ ਪਾਸੇ ਇਹ ਪਹਿਲ ਕਦਮੀ, ਇਹਦੇ ਉੱਤੇ ਆਪਾਂ ਚਰਚਾ ਕਰ ਰਹੇ ਹਾਂ। ਦੂਸਰੇ ਪਾਸੇ ਹੁਣ ਜਿਹੜਾ ਨਵਾਂ ਵਰਤਾਰਾ ਸਾਹਮਣੇ ਆ ਰਿਹਾ ਕਿ ਅਮਰੀਕਾ ਜਿਨ੍ਹਾਂ ਨੂੰ ਡਿਪੋਰਟ ਕਰਦਾ ਹੈ, ਉਹਨਾਂ ਚੋਂ ਜਿਨ੍ਹਾਂ ਨੂੰ ਸਿੱਧਿਆਂ ਡਿਪੋਰਟ ਨਹੀਂ ਕਰ ਪਾ ਰਿਹਾ, ਜਾਂ ਕੋਈ ਪਹਿਲੂ ਹੈ ਜਾਂ ਤਕਨੀਕੀ ਕਾਰਨ ਹੈ, ਕੋਈ ਕੀ ਫਾਰਮੂਲਾ ਹੈ, ਉਹਨਾਂ ਨੂੰ ਪਨਾਮਾ ਦੇ ਹੋਟਲਾਂ 'ਚ ਰੱਖਿਆ ਜਾ ਰਿਹਾ। ਕਦੇ ਪਨਾਮਾ ਦੇ ਜੰਗਲਾਂ 'ਚੋਂ ਲੰਘਣਾ ਪੈ ਰਿਹਾ ਤੇ ਕਦੇ ਹੁਣ ਪਨਾਮਾ ਦੇ ਹੋਟਲਾਂ 'ਚ ਸ਼ਰਨ ਦਿੱਤੀ ਜਾ ਰਹੀ ਹੈ। ਇਹ ਸ਼ਰਨ ਹੈ ਜਾਂ ਰਾਜਨੀਤਿਕ ਕੈਦ ਹੈ, ਇਹ ਵੀ ਇੱਕ ਸਵਾਲ ਸ਼ੁਰੂ ਹੋ ਗਿਆ। ਮੈਂ ਤੋਂ ਅਗਾਂਹ ਵੀ ਵਧੂੰਗਾ, ਇੱਕ ਹੋਰ ਪਹਿਲੂ ਬੜਾ ਗੰਭੀਰ ਹੈ ਇਸੇ ਮਤਲਬ ਡਿਪੋਰਟ ਕਰਨ ਵਾਲੇ ਮਸਲੇ ਨਾਲ ਜੁੜਿਆ ਹੋਇਆ। ਅਮਰੀਕਾ ਤੋਂ ਕਹਿੰਦੇ ਕਿ ਤਿੰਨ ਸੌ ਦੇ ਕਰੀਬ ਜਿਹੜੇ ਲੋਕਾਂ ਨੂੰ ਡਿਪੋਰਟ ਕੀਤਾ ਜਾਣਾ ਸੀ, ਉਹਨਾਂ ਨੂੰ ਸਿੱਧਿਆਂ ਡਿਪੋਰਟ ਕਰਨ ਦੀ ਬਜਾਏ ਵਾਇਆ ਪਨਾਮਾ ਡਿਪੋਰਟ ਕੀਤਾ ਜਾ ਰਿਹਾ ਤੇ ਪਨਾਮਾ ਦੇ ਹੋਟਲਾਂ ਦੇ ਵਿੱਚ ਤਿੰਨ ਸੌ ਦੇ ਕਰੀਬ ਜਿਹੜੇ ਵਿਅਕਤੀ ਰੱਖੇ ਗਏ ਨੇ, ਉਹਨਾਂ 'ਚ ਖਾਸੀ ਗਿਣਤੀ ਸਾਡੇ ਭਾਰਤੀਆਂ ਦੀ ਵੀ ਹੈ। ਕਹਿੰਦੇ ਇਹਦੇ ਵਿੱਚ ਭਾਰਤੀ ਵੀ ਨੇ, ਪਾਕਿਸਤਾਨੀ ਵੀ ਨੇ, ਚੀਨੀ ਵੀ ਨੇ, ਅਫਗਾਨੀ ਵੀ ਨੇ, ਈਰਾਨ ਵਾਲੇ ਵੀ ਨੇ ਤੇ ਹੋਰ ਮੁਲਕਾਂ ਦੇ ਵੀ ਨੇ, ਨੇਪਾਲ ਵੀ ਦੱਸਿਆ ਜਾ ਰਿਹਾ ਕਿਤੇ ਕਿਤੇ। ਹੁਣ ਇਹ ਜਿਹੜੇ ਬੰਦੇ ਇਹਨਾਂ ਹੋਟਲਾਂ 'ਚ ਲਿਆਂਦੇ, ਕਹਿੰਦੇ ਕਿ ਉਹਨਾਂ ਨੂੰ ਹੋਟਲ ਤੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ। ਇੱਕ ਤਰ੍ਹਾਂ ਨਾਲ ਉਹਨਾਂ ਦੀ ਇਹ ਰਾਜਨੀਤਿਕ ਕੈਦ ਹੈ ਤੇ ਉਹ ਹੋਟਲਾਂ ਦੀਆਂ ਖਿੜਕੀਆਂ ਤੇ, ਉਹਨਾਂ ਦੇ ਸ਼ੀਸ਼ਿਆਂ ਤੇ ਹੈਲਪ ਲਈ ਹੈਂ ਸਲੋਗਨ ਲਿਖ ਰਹੇ ਨੇ ਵੱਖ-ਵੱਖ ਚੀਜ਼ਾਂ ਨਾਲ, ਜੋ ਵੀ ਉਹਨਾਂ ਕੋਲ ਕੁਛ ਹੈਗਾ, ਤੇ ਉੱਥੋਂ ਚੀਕ ਵੀ ਰਹੇ ਨੇ ਕਹਿੰਦੇ, ਪਰ ਆਵਾਜ਼ ਸ਼ੀਸ਼ਿਆਂ ਨਾਲ ਟਕਰਾ ਕੇ ਵਾਪਸ ਜਾ ਰਹੀ ਹੈ। ਹੁਣ ਇਹ ਪਹਿਲੂ ਵੱਡਾ ਹੁੰਦਾ ਜਾਂਦਾ। ਤੇ ਇੱਧਰ ਕੇਂਦਰ ਦੇ ਹਵਾਲੇ ਨਾਲ ਖਬਰ ਆ ਰਹੀ ਹੈ ਕਿ ਅਸੀਂ ਕੀ ਕਰੀਏ ਜੀ, ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ ਉਹਨਾਂ 'ਚ ਜ਼ਿਆਦਾਤਰ ਪੰਜਾਬੀ ਨੇ ਜੀ। ਮਤਲਬ ਤਿੰਨ ਸੌ ਬੱਤੀ ਦੇ ਕਰੀਬ ਡਿਪੋਰਟ ਹੋ ਕੇ ਆਏ ਨੇ, ਉਹਦੇ ਵਿੱਚੋਂ ਹੈਂ ਇੱਕ ਸੌ ਪੱਚੀ ਛੱਬੀ ਦਾ ਅੰਕੜਾ ਪੰਜਾਬ ਦਾ ਤੇ ਇਸੇ ਤਰ੍ਹਾਂ ਦਾ ਅੰਕੜਾ ਲਗਭਗ ਹਰਿਆਣੇ ਦਾ ਵੀ ਨੇੜੇ ਤੇੜੇ ਹੀ ਆ। ਸੌ ਦੇ ਕਰੀਬ ਅੰਕੜਾ ਹਰਿਆਣੇ ਦਾ ਹੈਗਾ, ਗੁਆਂਢੀ ਸੂਬੇ ਦਾ, ਇੱਕ ਸੌ ਦਸ ਤੋਂ ਵੱਧ। ਫਿਰ ਗੁਜਰਾਤ ਵੀ ਲਗਭਗ ਇਹਦੇ ਨੇੜੇ ਹੀ ਆ।
ਤੇ ਫਿਰ ਵੀ ਜਹਾਜ਼ ਅੰਮ੍ਰਿਤਸਰ ਕਿਉਂ ਉਤਾਰਿਆ? ਕੇਂਦਰ ਕਹਿੰਦਾ ਜੀ ਉਹ ਪੰਜਾਬ ਵਾਲੇ ਵੱਧ ਸੀ ਇਸ ਲਈ ਉਤਾਰਿਆ, ਤੇ ਹਰਿਆਣਾ ਨੇੜੇ ਪੈਂਦਾ ਜੀ। ਮਤਲਬ ਹਰਿਆਣਾ ਤਾਂ ਦਿੱਲੀ ਤੋਂ ਵੱਧ ਨੇੜੇ ਪੈਂਦਾ ਭਾਈ ਫਿਰ, ਤੇ ਉਧਰ ਨੂੰ ਗੁਜਰਾਤ ਵੀ ਗਾਂਹ ਨੇੜੇ ਆ ਫਿਰ ਦਿੱਲੀ ਤੋਂ ਤਾਂ, ਸੋ ਫਿਰ ਦਿੱਲੀ ਉਤਾਰ ਲੈਂਦੇ। ਸਵਾਲ ਇਹ ਵੀ ਅਜੇ ਕਾਇਮ ਹੈ। ਪਰ ਜਿਹੜੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਹਾਂ ਕਿ ਇੱਕ ਪਾਸੇ ਹੁਣ ਅਮਰੀਕਾ ਤੋਂ ਡਿਪੋਰਟ ਕਰਨ ਵਾਲਿਆਂ ਨੂੰ ਪਨਾਮਾ ਦੇ ਹੋਟਲਾਂ 'ਚ ਠਹਿਰਾਇਆ ਜਾ ਰਿਹਾ ਜਾਂ ਰਾਜਨੀਤਿਕ ਤੌਰ ਤੇ ਕੈਦ ਕੀਤਾ ਜਾ ਰਿਹਾ,